ਅੱਜ ਮੋਰਿੰਡਾ ਵਿਖੇ Rotary Club Morinda ਵੱਲੋਂ ਚਾਲੀ ਵਾਂ ਵਿਸ਼ਾਲ ਖੂਨਦਾਨ ਕੈਂਪ ਬਾਬਾ ਜ਼ੋਰਾਵਰ ਸਿੰਘ ਬਾਬਾ ਫਤਿਹ ਸਿੰਘ ਖਾਲਸਾ ਗਰਲਜ਼ ਕਾਲਜ ਵਿਖੇ ਲਗਾਇਆ ਗਿਆ। ਇਹ ਖੂਨਦਾਨ ਕੈਂਪ ਵਿੱਚ ਵੱਡੇ ਵੱਡੀ ਗਿਣਤੀ ਵਿੱਚ ਸ਼ਹਿਰ ਨਿਵਾਸੀਆਂ ਵੱਲੋਂ ਖੂਨਦਾਨ ਕੀਤਾ ਗਿਆ। ਇਸ ਕੈਂਪ ਵਿੱਚ ਸੱਤਰ ਤੋਂ ਵੱਧ ਖੂਨਦਾਨੀਆਂ ਵੱਲੋਂ ਖੂਨਦਾਨ ਕੀਤਾ ਗਿਆ। ਇਸ ਕਲੱਬ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਗੁਰਦੀਪ ਸਿੰਘ ਸਿੱਧੂ, ਡੀਐਸਪੀ ਮੋਰਿੰਡਾ ਸ਼ਾਮਲ ਹੋਏ। ਉਹਨਾਂ ਵੱਲੋਂ ਕਲੱਬ ਦੇ ਮੈਂਬਰਾਂ ਦੀ ਸ਼ਲਾਘਾ ਕਰਦਿਆਂ ਹੋਇਆਂ ਕਿਹਾ ਕਿ ਇਹ ਬਹੁਤ ਵਧੀਆ ਉੱਦਮ ਹੈ ਅਤੇ ਜੋ ਇਹ ਉਪਰਾਲਾ ਹੈ, ਇਹ ਮਾਨਵਤਾ ਦੀ ਭਲਾਈ ਦੇ ਵਿੱਚ ਇੱਕ ਵੱਡਾ ਕਦਮ ਹੈ। ਇਸ ਮੌਕੇ ਖੂਨਦਾਨ ਕਰਨ ਵਾਲੇ ਵਿਅਕਤੀਆਂ ਨੂੰ ਪ੍ਰਸ਼ੰਸਾ ਪੱਤਰ ਵੀ ਦਿੱਤੇ ਗਏ। ਪੇਸ਼ ਹੈ lok masle ਚੈਨਲ ਵੱਲੋਂ ਖਾਸ ਰਿਪੋਰਟ।
ਅ, ਜਿਹੜਾ ਅੱਜ ਇਹ Rotary Club Morinda ਵੱਲੋਂ ਵਿਸ਼ਾਲ ਖੂਨਦਾਨ ਕੈਂਪ ਲਾਇਆ ਗਿਆ, ਇਹ ਚਾਲੀਵਾਂ ਕੈਂਪ ਹੈ ਜੀ। ਸੋ ਬੜੀ ਇਹ ਮਾਣ ਵਾਲੀ ਗੱਲ ਹੈ, ਜਿਹੜਾ ਬੜਾ ਵੱਡਾ ਉਪਰਾਲਾ ਇਹਨਾਂ ਦਾ, ਖੂਨਦਾਨ ਕਰਵਾ ਰਹੇ ਨੇ ਚਾਲੀਵੇਂ ਵਾਰ। ਤੇ ਹੁਣ ਅ, ਕਰੀਬ ਸਾਡੇ ਕੋਲੇ ਇੱਥੇ ਜਿਹੜੇ ਸੱਤਰ ਪਝੱਤਰ ਯੂਨਿਟ ਦਾਨ ਹੋਣ ਦਾ ਆਈਡੀਆ ਹੈਗਾ, ਪੈਂਤੀ ਯੂਨਿਟ ਹੁਣ ਤੱਕ ਦਾਨ ਹੋ ਚੁੱਕੇ ਨੇ। ਸੋ ਇਹ ਬੜੀ ਟੀਮ ਸਾਡੀ ਜਿਹੜੀ ਸਾਰੀ ਹੈਗੀ ਹੈ, ਬੜਾ ਮਿਹਨਤ ਨਾਲ ਕੰਮ ਕਰ ਰਹੀ ਹੈਗੀ। ਸੋ ਸਾਰੀ ਟੀਮ ਇਹ ਵਧਾਈ ਦੀ ਪਾਤਰ ਹੈ ਜੀ।
ਅੱਜ Rotary Club Morinda ਵੱਲੋਂ ਚਾਲੀ ਵਾਂ ਵਿਸ਼ਾਲ ਖੂਨਦਾਨ ਕੈਂਪ ਖਾਲਸਾ ਗਰਲਸ ਕਾਲਜ ਮੋਰਿੰਡਾ ਵਿਖੇ ਲਗਾਇਆ ਗਿਆ ਹੈ, ਜਿਸ ਵਿੱਚ ਸੈਕਟਰ ਬੱਤੀ ਦੀ ਸਰਕਾਰੀ ਹਸਪਤਾਲ ਦੀ ਮਾਹਰ ਡਾਕਟਰਾਂ ਦੀ ਟੀਮ ਖੂਨਦਾਨੀ ਸੱਜਣਾ ਵੱਲੋਂ ਖੂਨ ਲੈਣ ਲਈ ਆਈ ਹੋਈ ਹੈ। ਇਹ ਬਹੁਤ ਹੀ ਵਧੀਆ ਤਰੀਕੇ ਨਾਲ ਅੱਜ ਸਾਡਾ ਖੂਨਦਾਨ ਕੈਂਪ ਚੱਲ ਰਿਹਾ ਹੈ, ਜਿਸ ਵਿੱਚ ਅਸੀਂ ਸੌ ਦੇ ਕਰੀਬ ਯੂਨਿਟ ਦਾ ਟੀਚਾ ਰੱਖਿਆ ਸੀ। ਸਾਨੂੰ ਉਮੀਦ ਹੈ ਵੀ ਜਿਸ ਸਪੀਡ ਨਾਲ ਇਹ ਕੰਮ ਚੱਲ ਰਿਹਾ ਹੈ, ਪਝੱਤਰ ਤੋਂ ਅੱਸੀ ਯੂਨਿਟ ਆਰਾਮ ਨਾਲ ਹੋ ਜਾਣਗੇ। ਮੇਰੀ ਸਾਰੇ ਹੀ ਮੋਰਿੰਡੇ ਦੇ ਸ਼ਹਿਰ ਨਿਵਾਸੀਆਂ ਨੂੰ ਅਤੇ ਆਸ-ਪਾਸ ਦੇ ਵੀਰਾਂ ਨੂੰ ਬੇਨਤੀ ਹੈ ਵੀ ਵੱਧ ਚੜ੍ਹ ਕੇ ਆਓ ਅਤੇ ਆਪਣਾ ਖੂਨਦਾਨ ਕਰੋ। ਇਹ ਕੈਂਪ ਅੱਜ ਦੋ ਵਜੇ ਤੱਕ ਚੱਲੇਗਾ। ਖੂਨ ਦੇਣ ਨਾਲ ਸਰੀਰ ਵਿੱਚ ਕਿਸੇ ਕਿਸਮ ਦੀ ਕਮੀ ਨਹੀਂ ਆਉਂਦੀ, ਸਗੋਂ ਖੂਨ ਦੇਣ ਨਾਲ ਤੁਹਾਡਾ ਸਰੀਰ ਤੰਦਰੁਸਤ ਹੁੰਦਾ ਹੈ ਅਤੇ ਇਹਦੇ ਨਾਲ ਤੁਹਾਡੇ ਸਰੀਰ ਦੇ ਹੋਰ ਵੀ ਕਈ ਤਰ੍ਹਾਂ ਦੇ ਟੈਸਟ ਹੋ ਜਾਂਦੇ ਹਨ ਜਿਹੜੇ ਤੁਹਾਨੂੰ ਨਹੀਂ ਪਤਾ। ਸਾਨੂੰ ਡਾਕਟਰਾਂ ਦੀ ਟੀਮ ਵੱਲੋਂ ਜੇ ਜੇਕਰ ਤੁਹਾਡੇ ਬਲੱਡ ਵਿੱਚ ਕੋਈ ਦਿੱਕਤ ਹੋਵੇ ਤਾਂ ਇਨਫੋਰਮ ਕਰ ਦਿੰਦੇ ਹਾਂ, ਅਸੀਂ ਉਹ ਤੁਹਾਨੂੰ ਵੀ ਦੱਸ ਸਕਦੇ ਹਾਂ। ਸੋ ਮੇਰੀ ਬੇਨਤੀ ਹੈ ਵੀ ਵੱਧ ਚੜ੍ਹ ਕੇ ਆਓ ਅਤੇ ਆਪਣਾ ਖੂਨਦਾਨ ਕਰੋ।
Rotary Club Morinda ਵੱਲੋਂ ਅੱਜ ਚਾਲੀਵਾਂ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਹੋਇਆ ਹੈ, ਜਿਸ ਵਿੱਚ ਗੌਰਮੈਂਟ ਹਸਪੀਟਲ ਸੈਕਟਰ ਬੱਤੀ ਚੰਡੀਗੜ੍ਹ ਦੀ ਟੀਮ ਦੇ ਮਾਹਿਰ ਡਾਕਟਰਾਂ ਦੁਆਰਾ ਖੂਨ ਇਕੱਤਰ ਕੀਤਾ ਜਾ ਰਿਹਾ ਹੈ।
ਰੋਟਰੀ ਕਲੱਬ ਹਰ ਤਿੰਨ ਮਹੀਨੇ ਬਾਅਦ ਖੂਨਦਾਨ ਕੈਂਪ ਲਗਾਉਂਦਾ ਹੈ। ਅੱਜ ਦੇ ਕੈਂਪ ਵਿੱਚ ਹੁਣ ਤੱਕ ਸਾਡੇ ਚਾਲੀ ਯੂਨਿਟ ਡੋਨੇਟ ਹੋ ਚੁੱਕੇ ਨੇ ਤੇ ਬਾਕੀ ਵੀ ਆ ਰਹੇ ਨੇ ਡੋਨਰ। ਮੈਂ ਇਸ ਮਾਧਿਅਮ ਰਾਹੀਂ ਉਹਨਾਂ ਡੋਨਰਾਂ ਨੂੰ ਅਪੀਲ ਕਰਾਂਗਾ ਜਿਨ੍ਹਾਂ ਨੇ ਹਾਲ ਤੱਕ, ਜਿਨ੍ਹਾਂ ਦੀ ਉਮਰ ਅਠਾਰਾਂ ਸਾਲ ਅਤੇ ਵਜ਼ਨ ਪੰਜਾਹ ਕਿਲੋ ਤੋਂ ਵੱਧ ਹੈ, ਕਿ ਬਲੱਡ ਡੋਨੇਟ ਕਰਨਾ ਸ਼ੁਰੂ ਨਹੀਂ ਕੀਤਾ, ਉਹ ਜ਼ਰੂਰ ਸ਼ੁਰੂ ਕਰਨ। ਬਲੱਡ ਡੋਨੇਟ ਕਰਨ ਨਾਲ ਇੱਕ ਤੇ ਵਿਅਕਤੀ ਤੰਦਰੁਸਤ ਰਹਿੰਦਾ ਹੈ ਤੇ ਇੱਕ ਕੋਈ ਬਿਮਾਰੀ ਨੇੜੇ ਨਹੀਂ ਆਉਂਦੀ, ਦੂਸਰਾ ਮਹਾਰਾਜ ਦੀਆਂ ਬਲੈਸਿੰਗ ਮਿਲਦੀਆਂ ਹਨ। ਤੇ ਇਸ ਕਰਕੇ ਹਰ ਇੱਕ ਨੂੰ ਚਾਹੀਦਾ ਵੀ ਬਲੱਡ ਡੋਨੇਟ ਜ਼ਰੂਰ ਕਰੇ। ਜੀਤੇ ਜੀਤੇ ਰਕਤਦਾਨ, ਮਰਤੇ ਮਰਤੇ ਨੇਤਰਦਾਨ। ਧੰਨਵਾਦ।